ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਸਤਿਗੁਰੂ ਨਾਨਕ ਦੇਵ ਜੀ ਦੇ ਨੂਰ ਸਵਰੂਪ ਜੋਗੀ ਰੂਪ ਧਾਰ ਕੇ ਜਗਤ ਨੂੰ ਤਾਰਨ ਆਏ, ਨਾਮ ਕੀ ਦਾਤ ਦੇ ਕੇ ਘਰ ਘਰ ਚਾਨਣ ਪਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦਾ ਸਿਮਰਨ ਕਰਦਿਆਂ ਦਿਲ ਸ਼ਾਂਤ ਹੋ ਜਾਏ, ਮਨ ਦੀ ਮੈਲ ਲਹਿ ਜਾਏ, ਅੰਦਰਲਾ ਅੰਧਕਾਰ ਮਿਟ ਜਾਏ। ਹੇ ਅਕਾਲ ਪੁਰਖ ਦੀ ਜੋਤ ਹੈ ਤੂੰ, ਗੁਰੂ ਨਾਨਕ ਦਾ ਪ੍ਰਕਾਸ਼ ਹੈ। ਤੇਰੇ ਦਰ ਤੇ ਆਇਆ ਕੋਈ ਖਾਲੀ ਨਹੀਂ ਜਾਂਦਾ, ਜੋ ਮੰਗੇ ਸੱਚੇ ਮਨ ਨਾਲ ਉਹ ਪੂਰਾ ਪਾਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੂੰ ਭਗਤਾਂ ਦੇ ਘਰਾਂ ਵਿੱਚ ਲਕਸ਼ਮੀ ਵਸਾਂਦਾ, ਗਰੀਬੀ ਦੇ ਦੁੱਖ ਦੂਰ ਕਰਦਾ, ਭਾਗਾਂ ਨੂੰ ਜਗਾਉਂਦਾ। ਜਿਸ ਘਰ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਤੰਗੀ ਨਹੀਂ ਆਉਂਦੀ, ਅੰਨ ਧਨ ਦੌਲਤ ਦੀ ਕਮੀ ਨਹੀਂ ਰਹਿੰਦੀ, ਸੁੱਖ ਸ਼ਾਂਤੀ ਆਪ ਹੀ ਚੱਲ ਕੇ ਆਉਂਦੀ। ਹੇ ਜੋਗੀਆਂ ਦੇ ਜੋਗੀ, ਹੇ ਸਾਧੂਆਂ ਦੇ ਸਿਰਤਾਜ, ਤੂੰ ਆਪਣੇ ਭਗਤਾਂ ਨੂੰ ਬੇਅੰਤ ਧਨ ਦੀ ਦਾਤ ਬਖਸ਼ਦਾ ਹੈ। ਧਨ ਉਹੀ ਜੋ ਧੰਨ ਉਹ ਨਹੀਂ ਜੋ ਮਾਇਆ ਹੈ, ਧੰਨ ਉਹ ਹੈ ਜੋ ਸੰਤੋਖ ਹੈ। ਪਰ ਜਿਸ ਵਿੱਚ ਤੂੰ ਮਾਇਆ ਵੀ ਬਖਸ਼ੇ, ਉਹ ਵੀ ਤੇਰੀ ਕਿਰਪਾ ਨਾਲ ਪਵਿੱਤਰ ਹੋ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਸ ਨੇ ਤੇਰਾ ਨਾਮ ਜਪ ਜਪਿਆ, ਉਸ ਦੇ ਵਪਾਰ ਚਮਕੇ, ਉਸ ਦੇ ਸਾਰੇ ਕੰਮ ਸਫਲ ਹੋਏ, ਕਰਜ਼ੇ ਹਟੇ, ਰੁਕਾਵਟਾਂ ਟਲੀਆਂ, ਘਰਾਂ ਵਿੱਚ ਖੁਸ਼ਹਾਲੀ ਆਈ, ਦੁੱਖਾਂ ਦੀ ਕਾਲੀ ਰਾਤ ਮੁੱਕੀ। ਹੇ ਬਾਬਾ ਜੀ, ਤੂੰ ਭਗਤਾਂ ਦੀ ਝੋਲੀ ਸੋਨੇ ਚਾਂਦੀ ਨਾਲ ਨਹੀਂ, ਕਿਰਪਾ ਨਾਲ ਭਰਦਾ ਹੈ। ਪਰ ਤੇਰੀ ਕਿਰਪਾ ਨਾਲ ਸੋਨਾ ਵੀ ਆਉਂਦਾ ਹੈ, ਚਾਂਦੀ ਵੀ ਆਉਂਦੀ ਹੈ, ਧਨ ਦੌਲਤ ਆਪ ਆਪਣੇ ਆਪ ਪੈਰ ਪਾਉਂਦੀ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਨਾਮ ਦਾ ਸਿਮਰਨ ਘਰ ਨੂੰ ਸਵਰਗ ਬਣਾ ਦਿੰਦਾ ਹੈ, ਰੋਟੀ ਵਿੱਚ ਅੰਮ੍ਰਿਤ ਭਰ ਦਿੰਦਾ। ਮਾਂ ਬਾਪ ਸੁਖੀ, ਬੱਚੇ ਖੁਸ਼ਹਾਲ, ਕਾਰੋਬਾਰ ਫੁੱਲੇ ਫਲੇ, ਦੁਸ਼ਮਣ ਵੀ ਮਿੱਤਰ ਬਣ ਜਾਣ। ਹੇ ਬਾਬਾ ਜੀ, ਤੂੰ ਕਿਰਪਾ ਕਰਕੇ ਭਗਤਾਂ ਦੀ ਤਿਜੋਰੀ ਖੋਲ੍ਹ ਦਿੰਦਾ ਹੈ, ਰੁਕੇ ਹੋਏ ਧਨ ਦੇ ਰਾਹ ਸਾਫ਼ ਕਰ ਦਿੰਦਾ। ਜਿਸ ਘਰ ਤੇਰਾ ਦੀ ਦੀਵਾ ਜਗਦਾ, ਉੱਥੇ ਕਦੇ ਹਨੇਰਾ ਨਹੀਂ ਰਹਿੰਦਾ। ਜਿਸ ਮਨ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਡਰ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਨਾਮ ਦੀ ਪੂੰਜੀ ਦੇ ਕੇ ਜਨਮ ਜਨਮਾਂ ਦਾ ਸਾਥ ਨਿਭਾਉਂਦਾ। ਧੰਨ ਤਾਂ ਆਉਂਦਾ ਜਾਂਦਾ, ਪਰ ਤੇਰਾ ਨਾਮ ਸਦਾ ਰਹਿੰਦਾ।
ਪਰ ਜਿਸ ਨੂੰ ਜਿਸ ਨੂੰ ਤੂੰ ਨਾਮ ਦੇ ਨਾਲ ਨਾਲ ਧਨ ਵੀ ਦੇਵੇਂ, ਉਹ ਜੀਵਨ ਧੰਨ ਹੋ ਜਾਂਦਾ ਹੈ। ਹੇ ਬਾਬਾ ਜੀ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ, ਸਾਨੂੰ ਆਪਣੀ ਕਿਰਪਾ ਦੀ ਦਾਤ ਬਖਸ਼। ਸਾਡੇ ਘਰਾਂ ਵਿੱਚ ਕਮੀ ਨਾ ਰਹਿਣ ਦੇ, ਸਾਡੇ ਹੱਥਾਂ ਵਿੱਚ ਮਿਹਨਤ ਦੇ, ਮਨ ਵਿੱਚ ਸੰਤੋਖ ਦੇ ਤੇ ਕਮਾਈ ਵਿੱਚ ਬਰਕਤ ਦੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਚਰਨਾਂ ਵਿੱਚ ਨਮਨ, ਤੇਰੇ ਨਾਮ ਉੱਤੇ ਕੁਰਬਾਨ। ਜੋ ਪੜ੍ਹੇ ਇਹ ਬਾਣੀ, ਜੋ ਸੁਣੇ ਇਹ ਸਿਫਤ, ਉਸ ਦੇ ਘਰ ਵਿੱਚ ਕਦੇ ਧਨ ਦੀ ਘਾਟ ਨਾ ਹੋਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਸਤਿਗੁਰੂ ਨਾਨਕ ਦੇਵ ਜੀ ਦੇ ਨੂਰ ਸਵਰੂਪ, ਜੋਗੀ ਰੂਪ ਧਾਰ ਕੇ ਜਗਤ ਨੂੰ ਤਾਰਨ ਆਏ, ਨਾਮ ਕੀ ਦਾਤ ਦੇ ਕੇ ਘਰ ਘਰ ਚਾਨਣ ਪਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦਾ ਸਿਮਰਨ ਕਰਦਿਆਂ ਦਿਲ ਸ਼ਾਂਤ ਹੋ ਜਾਏ, ਮਨ ਦੀ ਮੈਲ ਲਹਿ ਜਾਏ, ਅੰਦਰਲਾ ਅੰਧਕਾਰ ਮਿਟ ਜਾਏ। ਹੇ ਅਕਾਲ ਪੁਰਖ ਦੀ ਜੋਤ ਹੈ, ਤੂੰ ਗੁਰੂ ਨਾਨਕ ਦਾ ਪ੍ਰਕਾਸ਼ ਹੈ। ਤੇਰੇ ਦਰ ਤੇ ਆਇਆ ਕੋਈ ਖਾਲੀ ਨਹੀਂ ਜਾਂਦਾ, ਜੋ ਮੰਗੇ ਸੱਚੇ ਮਨ ਨਾਲ ਉਹ ਪੂਰਾ ਪਾਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੂੰ ਭਗਤਾਂ ਦੇ ਘਰਾਂ ਵਿੱਚ ਲਕਸ਼ਮੀ ਵਸਾਂਦਾ, ਗਰੀਬੀ ਦੇ ਦੁੱਖ ਦੂਰ ਕਰਦਾ, ਭਾਗਾਂ ਨੂੰ ਜਗਾਉਂਦਾ। ਜਿਸ ਘਰ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਤੰਗੀ ਨਹੀਂ ਆਉਂਦੀ, ਅੰਨ ਧਨ ਦੌਲਤ ਦੀ ਕਮੀ ਨਹੀਂ ਰਹਿੰਦੀ, ਸੁੱਖ ਸ਼ਾਂਤੀ ਆਪ ਹੀ ਚੱਲ ਕੇ ਆਉਂਦੀ। ਹੇ ਜੋਗੀਆਂ ਦੇ ਜੋਗੀ, ਹੇ ਸਾਧੂਆਂ ਦੇ ਸਿਰਤਾਜ, ਤੂੰ ਆਪਣੇ ਭਗਤਾਂ ਨੂੰ ਬੇਅੰਤ ਧਨ ਦੀ ਦਾਤ ਬਖਸ਼ਦਾ ਹੈ। ਧਨ ਉਹੀ ਜੋ ਧਨ ਉਹ ਨਹੀਂ ਜੋ ਮਾਇਆ ਹੈ, ਧਨ ਉਹ ਹੈ ਜੋ ਸੰਤੋਖ ਹੈ। ਪਰ ਜਿਸ ਵਿੱਚ ਤੂੰ ਮਾਇਆ ਵੀ ਬਖਸ਼ੇ, ਉਹ ਵੀ ਤੇਰੀ ਕਿਰਪਾ ਨਾਲ ਪਵਿੱਤਰ ਹੋ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਸ ਨੇ ਤੇਰਾ ਨਾਮ ਜਪ ਜਪਿਆ, ਉਸ ਦੇ ਵਪਾਰ ਚਮਕੇ, ਉਸ ਦੇ ਸਾਰੇ ਕੰਮ ਸਫਲ ਹੋਏ, ਕਰਜ਼ੇ ਹਟੇ, ਰੁਕਾਵਟਾਂ ਟਲੀਆਂ, ਘਰਾਂ ਵਿੱਚ ਖੁਸ਼ਹਾਲੀ ਆਈ, ਦੁੱਖਾਂ ਦੀ ਕਾਲੀ ਰਾਤ ਮੁੱਕੀ। ਹੇ ਬਾਬਾ ਜੀ, ਤੂੰ ਭਗਤਾਂ ਦੀ ਝੋਲੀ ਸੋਨੇ ਚਾਂਦੀ ਨਾਲ ਨਹੀਂ, ਕਿਰਪਾ ਨਾਲ ਭਰਦਾ ਹੈ। ਪਰ ਤੇਰੀ ਕਿਰਪਾ ਨਾਲ ਸੋਨਾ ਵੀ ਆਉਂਦਾ ਹੈ, ਚਾਂਦੀ ਵੀ ਆਉਂਦੀ ਹੈ, ਧਨ ਦੌਲਤ ਆਪ ਆਪਣੇ ਆਪ ਪੈਰ ਪਾਉਂਦੀ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਨਾਮ ਦਾ ਸਿਮਰਨ ਘਰ ਨੂੰ ਸਵਰਗ ਬਣਾ ਦਿੰਦਾ ਹੈ।
ਰੋਟੀ ਵਿੱਚ ਅੰਮ੍ਰਿਤ ਭਰ ਦਿੰਦਾ। ਮਾਂ ਬਾਪ ਸੁਖੀ, ਬੱਚੇ ਖੁਸ਼ਹਾਲ, ਕਾਰੋਬਾਰ ਫੁੱਲੇ ਫਲੇ, ਦੁਸ਼ਮਣ ਵੀ ਮਿੱਤਰ ਬਣ ਜਾਣ। ਹੇ ਬਾਬਾ ਜੀ, ਤੂੰ ਕਿਰਪਾ ਕਰਕੇ ਭਗਤਾਂ ਦੀ ਤਿਜੋਰੀ ਖੋਲ੍ਹ ਦਿੰਦਾ ਹੈ, ਰੁਕੇ ਹੋਏ ਧਨ ਦੇ ਰਾਹ ਸਾਫ਼ ਕਰ ਦਿੰਦਾ। ਜਿਸ ਘਰ ਤੇਰਾ ਦੀ ਦੀਵਾ ਜਗਦਾ, ਉੱਥੇ ਕਦੇ ਹਨੇਰਾ ਨਹੀਂ ਰਹਿੰਦਾ। ਜਿਸ ਮਨ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਡਰ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਨਾਮ ਦੀ ਪੂੰਜੀ ਦੇ ਕੇ ਜਨਮ ਜਨਮਾਂ ਦਾ ਸਾਥ ਨਿਭਾਉਂਦਾ। ਧੰਨ ਤਾਂ ਆਉਂਦਾ ਜਾਂਦਾ, ਪਰ ਤੇਰਾ ਨਾਮ ਸਦਾ ਰਹਿੰਦਾ। ਪਰ ਜਿਸ ਨੂੰ ਜਿਸ ਨੂੰ ਤੂੰ ਨਾਮ ਦੇ ਨਾਲੋਂ ਨਾਲ ਧਨ ਵੀ ਦੇਵੇਂ, ਉਹ ਜੀਵਨ ਧੰਨ ਹੋ ਜਾਂਦਾ ਹੈ। ਹੇ ਬਾਬਾ ਜੀ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ, ਸਾਨੂੰ ਆਪਣੀ ਕਿਰਪਾ ਦੀ ਦਾਤ ਬਖਸ਼। ਸਾਡੇ ਘਰਾਂ ਵਿੱਚ ਕਮੀ ਨਾ ਰਹਿਣ ਦੇ, ਸਾਡੇ ਹੱਥਾਂ ਵਿੱਚ ਮਿਹਨਤ ਦੇ, ਮਨ ਵਿੱਚ ਸੰਤੋਖ ਦੇ ਤੇ ਕਮਾਈ ਵਿੱਚ ਬਰਕਤ ਦੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਚਰਨਾਂ ਵਿੱਚ ਨਮਨ, ਤੇਰੇ ਨਾਮ ਉੱਤੇ ਕੁਰਬਾਨ। ਜੋ ਪੜ੍ਹੇ ਇਹ ਬਾਣੀ, ਜੋ ਸੁਣੇ ਇਹ ਸਿਫਤ, ਉਸ ਦੇ ਘਰ ਵਿੱਚ ਕਦੇ ਧਨ ਦੀ ਘਾਟ ਨਾ ਹੋਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਸਤਿਗੁਰੂ ਨਾਨਕ ਦੇਵ ਜੀ ਦੇ ਨੂਰ ਸਵਰੂਪ, ਜੋਗੀ ਰੂਪ ਧਾਰ ਕੇ ਜਗਤ ਨੂੰ ਤਾਰਨ ਆਏ, ਨਾਮ ਕੀ ਦਾਤ ਦੇ ਕੇ ਘਰ ਘਰ ਚਾਨਣ ਪਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦਾ ਸਿਮਰਨ ਕਰਦਿਆਂ ਦਿਲ ਸ਼ਾਂਤ ਹੋ ਜਾਏ, ਮਨ ਦੀ ਮੈਲ ਲਹਿ ਜਾਏ, ਅੰਦਰਲਾ ਅੰਧਕਾਰ ਮਿਟ ਜਾਏ। ਹੇ ਅਕਾਲ ਪੁਰਖ ਦੀ ਜੋਤ ਹੈ, ਤੂੰ ਗੁਰੂ ਨਾਨਕ ਦਾ ਪ੍ਰਕਾਸ਼ ਹੈ। ਤੇਰੇ ਦਰ ਤੇ ਆਇਆ ਕੋਈ ਖਾਲੀ ਨਹੀਂ ਜਾਂਦਾ। ਜੋ ਮੰਗੇ ਸੱਚੇ ਮਨ ਨਾਲ, ਉਹ ਪੂਰਾ ਪਾਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੂੰ ਭਗਤਾਂ ਦੇ ਘਰਾਂ ਵਿੱਚ ਲਕਸ਼ਮੀ ਵਸਾਂਦਾ, ਗਰੀਬੀ ਦੇ ਦੁੱਖ ਦੂਰ ਕਰਦਾ, ਭਾਗਾਂ ਨੂੰ ਜਗਾਉਂਦਾ। ਜਿਸ ਘਰ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਤੰਗੀ ਨਹੀਂ ਆਉਂਦੀ। ਅੰਨ ਧਨ ਦੌਲਤ ਦੀ ਕਮੀ ਨਹੀਂ ਰਹਿੰਦੀ, ਸੁੱਖ ਸ਼ਾਂਤੀ ਆਪ ਹੀ ਚੱਲ ਕੇ ਆਉਂਦੀ। ਹੇ ਜੋਗੀਆਂ ਦੇ ਜੋਗੀ, ਹੇ ਸਾਧੂਆਂ ਦੇ ਸਿਰਤਾਜ, ਤੂੰ ਆਪਣੇ ਭਗਤਾਂ ਨੂੰ ਬੇਅੰਤ ਧਨ ਦੀ ਦਾਤ ਬਖਸ਼ਦਾ ਹੈ। ਧਨ ਉਹੀ ਜੋ ਧਨ ਉਹ ਨਹੀਂ ਜੋ ਮਾਇਆ ਹੈ, ਧਨ ਉਹ ਹੈ ਜੋ ਸੰਤੋਖ ਹੈ। ਪਰ ਜਿਸ ਵਿੱਚ ਤੂੰ ਮਾਇਆ ਵੀ ਬਖਸ਼ੇ, ਉਹ ਵੀ ਤੇਰੀ ਕਿਰਪਾ ਨਾਲ ਪਵਿੱਤਰ ਹੋ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਸ ਨੇ ਤੇਰਾ ਨਾਮ ਜਪ ਜਪਿਆ, ਉਸ ਦੇ ਵਪਾਰ ਚਮਕੇ, ਉਸ ਦੇ ਸਾਰੇ ਕੰਮ ਸਫਲ ਹੋਏ, ਕਰਜ਼ੇ ਹਟੇ, ਰੁਕਾਵਟਾਂ ਟਲੀਆਂ, ਘਰਾਂ ਵਿੱਚ ਖੁਸ਼ਹਾਲੀ ਆਈ, ਦੁੱਖਾਂ ਦੀ ਕਾਲੀ ਰਾਤ ਮੁੱਕੀ। ਹੇ ਬਾਬਾ ਜੀ, ਤੂੰ ਭਗਤਾਂ ਦੀ ਝੋਲੀ ਸੋਨੇ ਚਾਂਦੀ ਨਾਲ ਨਹੀਂ, ਕਿਰਪਾ ਨਾਲ ਭਰਦਾ ਹੈ। ਪਰ ਤੇਰੀ ਕਿਰਪਾ ਨਾਲ ਸੋਨਾ ਵੀ ਆਉਂਦਾ ਹੈ, ਚਾਂਦੀ ਵੀ ਆਉਂਦੀ ਹੈ, ਧਨ ਦੌਲਤ ਆਪ ਆਪਣੇ ਆਪ ਪੈਰ ਪਾਉਂਦੀ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਨਾਮ ਦਾ ਸਿਮਰਨ ਘਰ ਨੂੰ ਸਵਰਗ ਬਣਾ ਦਿੰਦਾ ਹੈ, ਰੋਟੀ ਵਿੱਚ ਅੰਮ੍ਰਿਤ ਭਰ ਦਿੰਦਾ। ਮਾਂ ਬਾਪ ਸੁਖੀ, ਬੱਚੇ ਖੁਸ਼ਹਾਲ, ਕਾਰੋਬਾਰ ਫੁੱਲੇ ਫਲੇ, ਦੁਸ਼ਮਣ ਵੀ ਮਿੱਤਰ ਬਣ ਜਾਣ। ਹੇ ਬਾਬਾ ਜੀ, ਤੂੰ ਕਿਰਪਾ ਕਰਕੇ ਭਗਤਾਂ ਦੀ ਤਿਜੋਰੀ ਖੋਲ੍ਹ ਦਿੰਦਾ ਹੈ, ਰੁਕੇ ਹੋਏ ਧਨ ਦੇ ਰਾਹ ਸਾਫ਼ ਕਰ ਦਿੰਦਾ। ਜਿਸ ਘਰ ਤੇਰਾ ਦੀ ਦੀਵਾ ਜਗਦਾ, ਉੱਥੇ ਕਦੇ ਹਨੇਰਾ ਨਹੀਂ ਰਹਿੰਦਾ। ਜਿਸ ਮਨ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਡਰ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਨਾਮ ਦੀ ਪੂੰਜੀ ਦੇ ਕੇ ਜਨਮ ਜਨਮਾਂ ਦਾ ਸਾਥ ਨਿਭਾਉਂਦਾ। ਧਨ ਤਾਂ ਆਉਂਦਾ ਜਾਂਦਾ, ਪਰ ਤੇਰਾ ਨਾਮ ਸਦਾ ਰਹਿੰਦਾ। ਪਰ ਜਿਸ ਨੂੰ ਜਿਸ ਨੂੰ ਤੂੰ ਨਾਮ ਦੇ ਨਾਲੋਂ ਨਾਲ ਧਨ ਵੀ ਦੇਵੇਂ, ਉਹ ਜੀਵਨ ਧੰਨ ਹੋ ਜਾਂਦਾ ਹੈ। ਹੇ ਬਾਬਾ ਜੀ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ, ਸਾਨੂੰ ਆਪਣੀ ਕਿਰਪਾ ਦੀ ਦਾਤ ਬਖਸ਼। ਸਾਡੇ ਘਰਾਂ ਵਿੱਚ ਕਮੀ ਨਾ ਰਹਿਣ ਦੇ, ਸਾਡੇ ਹੱਥਾਂ ਵਿੱਚ ਮਿਹਨਤ ਦੇ, ਮਨ ਵਿੱਚ ਸੰਤੋਖ ਦੇ ਤੇ ਕਮਾਈ ਵਿੱਚ ਬਰਕਤ ਦੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਚਰਨਾਂ ਵਿੱਚ ਨਮਨ, ਤੇਰੇ ਨਾਮ ਉੱਤੇ ਕੁਰਬਾਨ। ਜੋ ਪੜ੍ਹੇ ਇਹ ਬਾਣੀ, ਜੋ ਸੁਣੇ ਇਹ ਸਿਫਤ, ਉਸ ਦੇ ਘਰ ਵਿੱਚ ਕਦੇ ਧਨ ਦੀ ਘਾਟ ਨਾ ਹੋਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਸਤਿਗੁਰੂ ਨਾਨਕ ਦੇਵ ਜੀ ਦੇ ਨੂਰ ਸਵਰੂਪ ਜੋਗੀ ਰੂਪ ਧਾਰ ਕੇ ਜਗਤ ਨੂੰ ਤਾਰਨ ਆਏ, ਨਾਮ ਕੀ ਦਾਤ ਦੇ ਕੇ ਘਰ ਘਰ ਚਾਨਣ ਪਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦਾ ਸਿਮਰਨ ਕਰਦਿਆਂ ਦਿਲ ਸ਼ਾਂਤ ਹੋ ਜਾਏ, ਮਨ ਦੀ ਮੈਲ ਲਹਿ ਜਾਏ, ਅੰਦਰਲਾ ਅੰਧਕਾਰ ਮਿਟ ਜਾਏ। ਹੇ ਅਕਾਲ ਪੁਰਖ ਦੀ ਜੋਤ ਹੈ, ਤੂੰ ਗੁਰੂ ਨਾਨਕ ਦਾ ਪ੍ਰਕਾਸ਼ ਹੈ। ਤੇਰੇ ਦਰ ਤੇ ਆਇਆ ਕੋਈ ਖਾਲੀ ਨਹੀਂ ਜਾਂਦਾ। ਜੋ ਮੰਗੇ ਸੱਚੇ ਮਨ ਨਾਲ, ਉਹ ਪੂਰਾ ਪਾਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੂੰ ਭਗਤਾਂ ਦੇ ਘਰਾਂ ਵਿੱਚ ਲਕਸ਼ਮੀ ਵਸਾਉਂਦਾ, ਗਰੀਬੀ ਦੇ ਦੁੱਖ ਦੂਰ ਕਰਦਾ, ਭਾਗਾਂ ਨੂੰ ਜਗਾਉਂਦਾ। ਜਿਸ ਘਰ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਤੰਗੀ ਨਹੀਂ ਆਉਂਦੀ, ਅੰਨ ਧਨ ਦੌਲਤ ਦੀ ਕਮੀ ਨਹੀਂ ਰਹਿੰਦੀ, ਸੁੱਖ ਸ਼ਾਂਤੀ ਆਪ ਹੀ ਚੱਲ ਕੇ ਆਉਂਦੀ। ਹੇ ਜੋਗੀਆਂ ਦੇ ਜੋਗੀ, ਹੇ ਸਾਧੂਆਂ ਦੇ ਸਿਰਤਾਜ, ਤੂੰ ਆਪਣੇ ਭਗਤਾਂ ਨੂੰ ਬੇਅੰਤ ਧਨ ਦੀ ਦਾਤ ਬਖਸ਼ਦਾ ਹੈ। ਧਨ ਉਹੀ ਜੋ ਧਨ ਉਹ ਨਹੀਂ ਜੋ ਮਾਇਆ ਹੈ, ਧਨ ਉਹ ਹੈ ਜੋ ਸੰਤੋਖ ਹੈ। ਪਰ ਜਿਸ ਵਿੱਚ ਤੂੰ ਮਾਇਆ ਵੀ ਬਖਸ਼ੇ, ਉਹ ਵੀ ਤੇਰੀ ਕਿਰਪਾ ਨਾਲ ਪਵਿੱਤਰ ਹੋ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਸ ਨੇ ਤੇਰਾ ਨਾਮ ਜਪ ਜਪਿਆ, ਉਸ ਦੇ ਵਪਾਰ ਚਮਕੇ, ਉਸ ਦੇ ਸਾਰੇ ਕੰਮ ਸਫਲ ਹੋਏ, ਕਰਜ਼ੇ ਹਟੇ, ਰੁਕਾਵਟਾਂ ਟਲੀਆਂ, ਘਰਾਂ ਵਿੱਚ ਖੁਸ਼ਹਾਲੀ ਆਈ, ਦੁੱਖਾਂ ਦੀ ਕਾਲੀ ਰਾਤ ਮੁੱਕੀ। ਹੇ ਬਾਬਾ ਜੀ, ਤੂੰ ਭਗਤਾਂ ਦੀ ਝੋਲੀ ਸੋਨੇ ਚਾਂਦੀ ਨਾਲ ਨਹੀਂ, ਕਿਰਪਾ ਨਾਲ ਭਰਦਾ ਹੈ। ਪਰ ਤੇਰੀ ਕਿਰਪਾ ਨਾਲ ਸੋਨਾ ਵੀ ਆਉਂਦਾ ਹੈ, ਚਾਂਦੀ ਵੀ ਆਉਂਦੀ ਹੈ, ਧਨ ਦੌਲਤ ਆਪ ਆਪਣੇ ਆਪ ਪੈਰ ਪਾਉਂਦੀ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਨਾਮ ਦਾ ਸਿਮਰਨ ਘਰ ਨੂੰ ਸਵਰਗ ਬਣਾ ਦਿੰਦਾ ਹੈ, ਰੋਟੀ ਵਿੱਚ ਅੰਮ੍ਰਿਤ ਭਰ ਦਿੰਦਾ। ਮਾਂ ਬਾਪ ਸੁਖੀ, ਬੱਚੇ ਖੁਸ਼ਹਾਲ, ਕਾਰੋਬਾਰ ਫੁੱਲੇ ਫਲੇ, ਦੁਸ਼ਮਣ ਵੀ ਮਿੱਤਰ ਬਣ ਜਾਣ। ਹੇ ਬਾਬਾ ਜੀ, ਤੂੰ ਕਿਰਪਾ ਕਰਕੇ ਭਗਤਾਂ ਦੀ ਤਿਜੋਰੀ ਖੋਲ੍ਹ ਦਿੰਦਾ ਹੈ, ਰੁਕੇ ਹੋਏ ਧਨ ਦੇ ਰਾਹ ਸਾਫ਼ ਕਰ ਦਿੰਦਾ। ਜਿਸ ਘਰ ਤੇਰਾ ਦੀ ਦੀਵਾ ਜਗਦਾ, ਉੱਥੇ ਕਦੇ ਹਨੇਰਾ ਨਹੀਂ ਰਹਿੰਦਾ। ਜਿਸ ਮਨ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਡਰ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਨਾਮ ਦੀ ਪੂੰਜੀ ਦੇ ਕੇ ਜਨਮ ਜਨਮਾਂ ਦਾ ਸਾਥ ਨਿਭਾਉਂਦਾ। ਧਨ ਤਾਂ ਆਉਂਦਾ ਜਾਂਦਾ, ਪਰ ਤੇਰਾ ਨਾਮ ਸਦਾ ਰਹਿੰਦਾ। ਪਰ ਜਿਸ ਨੂੰ ਜਿਸ ਨੂੰ ਤੂੰ ਨਾਮ ਦੇ ਨਾਲੋਂ ਨਾਲ ਧਨ ਵੀ ਦੇਵੇਂ, ਉਹ ਜੀਵਨ ਧੰਨ ਹੋ ਜਾਂਦਾ ਹੈ। ਹੇ ਬਾਬਾ ਜੀ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ, ਸਾਨੂੰ ਆਪਣੀ ਕਿਰਪਾ ਦੀ ਦਾਤ ਬਖਸ਼। ਸਾਡੇ ਘਰਾਂ ਵਿੱਚ ਕਮੀ ਨਾ ਰਹਿਣ ਦੇ, ਸਾਡੇ ਹੱਥਾਂ ਵਿੱਚ ਮਿਹਨਤ ਦੇ, ਮਨ ਵਿੱਚ ਸੰਤੋਖ ਦੇ ਤੇ ਕਮਾਈ ਵਿੱਚ ਬਰਕਤ ਦੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਚਰਨਾਂ ਵਿੱਚ ਨਮਨ।
ਤੇਰੇ ਨਾਮ ਉੱਤੇ ਕੁਰਬਾਨ। ਜੋ ਪੜ੍ਹੇ ਇਹ ਬਾਣੀ, ਜੋ ਸੁਣੇ ਇਹ ਸਿਫਤ, ਉਸ ਦੇ ਘਰ ਵਿੱਚ ਕਦੇ ਧਨ ਦੀ ਘਾਟ ਨਾ ਹੋਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਸਤਿਗੁਰੂ ਨਾਨਕ ਦੇਵ ਜੀ ਦੇ ਨੂਰ ਸਵਰੂਪ, ਜੋਗੀ ਰੂਪ ਧਾਰ ਕੇ ਜਗਤ ਨੂੰ ਤਾਰਨ ਆਏ, ਨਾਮ ਕੀ ਦਾਤ ਦੇ ਕੇ ਘਰ ਘਰ ਚਾਨਣ ਪਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਦਾ ਸਿਮਰਨ ਕਰਦਿਆਂ ਦਿਲ ਸ਼ਾਂਤ ਹੋ ਜਾਏ, ਮਨ ਦੀ ਮੈਲ ਲਹਿ ਜਾਏ, ਅੰਦਰਲਾ ਅੰਧਕਾਰ ਮਿਟ ਜਾਏ। ਹੇ ਅਕਾਲ ਪੁਰਖ ਦੀ ਜੋਤ ਹੈ, ਤੂੰ ਗੁਰੂ ਨਾਨਕ ਦਾ ਪ੍ਰਕਾਸ਼ ਹੈ। ਤੇਰੇ ਦਰ ਤੇ ਆਇਆ ਕੋਈ ਖਾਲੀ ਨਹੀਂ ਜਾਂਦਾ। ਜੋ ਮੰਗੇ ਸੱਚੇ ਮਨ ਨਾਲ, ਉਹ ਪੂਰਾ ਪਾਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੂੰ ਭਗਤਾਂ ਦੇ ਘਰਾਂ ਵਿੱਚ ਲਕਸ਼ਮੀ ਵਸਾਂਦਾ, ਗਰੀਬੀ ਦੇ ਦੁੱਖ ਦੂਰ ਕਰਦਾ, ਭਾਗਾਂ ਨੂੰ ਜਗਾਉਂਦਾ। ਜਿਸ ਘਰ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਤੰਗੀ ਨਹੀਂ ਆਉਂਦੀ। ਅੰਨ ਧਨ ਦੌਲਤ ਦੀ ਕਮੀ ਨਹੀਂ ਰਹਿੰਦੀ, ਸੁੱਖ ਸ਼ਾਂਤੀ ਆਪ ਹੀ ਚੱਲ ਕੇ ਆਉਂਦੀ। ਹੇ ਜੋਗੀਆਂ ਦੇ ਜੋਗੀ, ਹੇ ਸਾਧੂਆਂ ਦੇ ਸਿਰਤਾਜ, ਤੂੰ ਆਪਣੇ ਭਗਤਾਂ ਨੂੰ ਬੇਅੰਤ ਧਨ ਦੀ ਦਾਤ ਬਖਸ਼ਦਾ ਹੈ। ਧਨ ਉਹੀ ਜੋ ਧਨ ਉਹ ਨਹੀਂ ਜੋ ਮਾਇਆ ਹੈ, ਧਨ ਉਹ ਹੈ ਜੋ ਸੰਤੋਖ ਹੈ। ਪਰ ਜਿਸ ਵਿੱਚ ਤੂੰ ਮਾਇਆ ਵੀ ਬਖਸ਼ੇ, ਉਹ ਵੀ ਤੇਰੀ ਕਿਰਪਾ ਨਾਲ ਪਵਿੱਤਰ ਹੋ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਸ ਨੇ ਤੇਰਾ ਨਾਮ ਜਪ ਜਪਿਆ, ਉਸ ਦੇ ਵਪਾਰ ਚਮਕੇ, ਉਸ ਦੇ ਸਾਰੇ ਕੰਮ ਸਫਲ ਹੋਏ, ਕਰਜ਼ੇ ਹਟੇ, ਰੁਕਾਵਟਾਂ ਟਲੀਆਂ, ਘਰਾਂ ਵਿੱਚ ਖੁਸ਼ਹਾਲੀ ਆਈ, ਦੁੱਖਾਂ ਦੀ ਕਾਲੀ ਰਾਤ ਮੁੱਕੀ। ਹੇ ਬਾਬਾ ਜੀ, ਤੂੰ ਭਗਤਾਂ ਦੀ ਝੋਲੀ ਸੋਨੇ ਚਾਂਦੀ ਨਾਲ ਨਹੀਂ, ਕਿਰਪਾ ਨਾਲ ਭਰਦਾ ਹੈ। ਪਰ ਤੇਰੀ ਕਿਰਪਾ ਨਾਲ ਸੋਨਾ ਵੀ ਆਉਂਦਾ ਹੈ, ਚਾਂਦੀ ਵੀ ਆਉਂਦੀ ਹੈ, ਧਨ ਦੌਲਤ ਆਪ ਆਪਣੇ ਆਪ ਪੈਰ ਪਾਉਂਦੀ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਨਾਮ ਦਾ ਸਿਮਰਨ ਘਰ ਨੂੰ ਸਵਰਗ ਬਣਾ ਦਿੰਦਾ ਹੈ, ਰੋਟੀ ਵਿੱਚ ਅੰਮ੍ਰਿਤ ਭਰ ਦਿੰਦਾ। ਮਾਂ ਬਾਪ ਸੁਖੀ, ਬੱਚੇ ਖੁਸ਼ਹਾਲ, ਕਾਰੋਬਾਰ ਫੁੱਲੇ ਫਲੇ, ਦੁਸ਼ਮਣ ਵੀ ਮਿੱਤਰ ਬਣ ਜਾਣ। ਹੇ ਬਾਬਾ ਜੀ, ਤੂੰ ਕਿਰਪਾ ਕਰਕੇ ਭਗਤਾਂ ਦੀ ਤਿਜੋਰੀ ਖੋਲ੍ਹ ਦਿੰਦਾ ਹੈ, ਰੁਕੇ ਹੋਏ ਧਨ ਦੇ ਰਾਹ ਸਾਫ਼ ਕਰ ਦਿੰਦਾ। ਜਿਸ ਘਰ ਤੇਰਾ ਦੀ ਦੀਵਾ ਜਗਦਾ, ਉੱਥੇ ਕਦੇ ਹਨੇਰਾ ਨਹੀਂ ਰਹਿੰਦਾ। ਜਿਸ ਮਨ ਵਿੱਚ ਤੇਰਾ ਨਾਮ ਵਸਦਾ, ਉੱਥੇ ਕਦੇ ਡਰ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਨਾਮ ਦੀ ਪੂੰਜੀ ਦੇ ਕੇ ਜਨਮ ਜਨਮਾਂ ਦਾ ਸਾਥ ਨਿਭਾਉਂਦਾ। ਧਨ ਤਾਂ ਆਉਂਦਾ ਜਾਂਦਾ, ਪਰ ਤੇਰਾ ਨਾਮ ਸਦਾ ਰਹਿੰਦਾ।
ਪਰ ਜਿਸ ਨੂੰ ਜਿਸ ਨੂੰ ਤੂੰ ਨਾਮ ਦੇ ਨਾਲ ਨਾਲ ਧਨ ਵੀ ਦੇਵੇਂ, ਉਹ ਜੀਵਨ ਧੰਨ ਹੋ ਜਾਂਦਾ ਹੈ। ਹੇ ਬਾਬਾ ਜੀ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ, ਸਾਨੂੰ ਆਪਣੀ ਕਿਰਪਾ ਦੀ ਦਾਤ ਬਖਸ਼। ਸਾਡੇ ਘਰਾਂ ਵਿੱਚ ਕਮੀ ਨਾ ਰਹਿਣ ਦੇ, ਸਾਡੇ ਹੱਥਾਂ ਵਿੱਚ ਮਿਹਨਤ ਦੇ, ਮਨ ਵਿੱਚ ਸੰਤੋਖ ਦੇ ਤੇ ਕਮਾਈ ਵਿੱਚ ਬਰਕਤ ਦੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੇਰੇ ਚਰਨਾਂ ਵਿੱਚ ਨਮਨ, ਤੇਰੇ ਨਾਮ ਉੱਤੇ ਕੁਰਬਾਨ। ਜੋ ਪੜ੍ਹੇ ਇਹ ਬਾਣੀ, ਜੋ ਸੁਣੇ ਇਹ ਸਿਫਤ, ਉਸ ਦੇ ਘਰ ਵਿੱਚ ਕਦੇ ਧਨ ਦੀ ਘਾਟ ਨਾ ਹੋਵੇ।